NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। Immuno haematology and blood transfusion ਵਿਭਾਗ ਡੀਐਮਸੀ ਐਂਡ ਐਚ ਵੱਲੋਂ D M C and H college of nursing ਦੇ ਸਹਿਯੋਗ ਨਾਲ ਰਾਸ਼ਟਰੀ ਸਵੈਛਿਕ ਰਕਤਦਾਨ ਦਿਵਸ ਦੇ ਮੌਕੇ ਤੇ D M C and H college of nursing ਵਿੱਚ ਇੱਕ ਰਕਤਦਾਨ ਕੈਂਪ ਆਯੋਜਿਤ ਕੀਤਾ ਗਿਆ। ਇਸ ਵਾਰ ਦਾ ਥੀਮ ਸੀ "ਰਕਤ ਦਿਓ, ਆਸ ਦਿਓ, ਇਕੱਠੇ ਮਿਲ ਕੇ ਜ਼ਿੰਦਗੀਆਂ ਬਚਾਈਏ"। ਕੈਂਪ ਦਾ ਉਦਘਾਟਨ D M C and H managing society ਦੇ ਖਜ਼ਾਨਚੀ ਸ਼੍ਰੀ ਮੁਕੇਸ਼ ਵਰਮਾ ਤੇ ਹੋਰ ਫੈਕਲਟੀ ਮੈਂਬਰਾਂ ਨੇ ਕੀਤਾ। ਕਰੀਬ ਸੌ ਬੀਐਸਸੀ ਅਤੇ ਐਮਐਸਸੀ ਨਰਸਿੰਗ ਵਿਦਿਆਰਥੀਆਂ ਨੇ ਉਤਸ਼ਾਹ ਨਾਲ ਰਕਤਦਾਨ ਕੈਂਪ ਵਿੱਚ ਭਾਗ ਲਿਆ। ਇਸ ਮੌਕੇ ਤੇ ਪੋਸਟਰ ਮੇਕਿੰਗ ਮੁਕਾਬਲਾ ਵੀ ਕਰਵਾਇਆ ਗਿਆ ਤੇ ਜੇਤੂਆਂ ਨੂੰ ਇਨਾਮ ਵੀ ਭੇਂਟ ਕੀਤੇ ਗਏ। ਸ਼੍ਰੀ ਵਿਪਨ ਗੁਪਤਾ, ਸਕੱਤਰ D M C and H managing society ਨੇ ਕਿਹਾ ਕਿ ਯੁਵਾ ਸਵੈਛਿਕ ਰਕਤਦਾਨ ਅੰਦੋਲਨ ਦੀ ਤਾਕਤ ਹਨ। ਉਹਨਾਂ ਦੀ ਭਾਗੀਦਾਰੀ ਅਨੇਕਾਂ ਕੀਮਤੀ ਜ਼ਿੰਦਗੀਆਂ ਬਚਾਉਣ ਵਿੱਚ ਸਹਾਇਕ ਹੋਵੇਗੀ। Doctor G S wonder, principal D M C and H ਨੇ ਸਾਂਝਾ ਕੀਤਾ ਕਿ ਇਹ ਪਹਿਲ ਸਿਰਫ ਰਕਤਦਾਨ ਤੱਕ ਸੀਮਤ ਨਹੀਂ, ਸਗੋਂ ਭਵਿੱਖ ਦੇ ਸਿਹਤ ਸੰਭਾਲ ਪੇਸ਼ੇਵਰਾਂ ਵਿੱਚ ਜਾਗਰੂਕਤਾ ਅਤੇ ਜ਼ਿੰਮੇਵਾਰੀ ਦੀ ਭਾਵਨਾ ਪੈਦਾ ਕਰਨ ਵੱਲ ਇੱਕ ਮਹੱਤਵਪੂਰਨ ਕਦਮ ਹੈ। ਡਾਕਟਰ ਰਜੇਸ਼ ਕੁਮਾਰ, ਪ੍ਰੋਫੈਸਰ ਅਤੇ ਮੁਖੀ ਆਈਐਚਬੀਟੀ ਨੇ ਕਿਹਾ ਕਿ ਸਵੈਛਿਕ ਰਕਤਦਾਨ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ। ਰਕਤ ਦੀ ਹਰ ਬੂੰਦ ਕਿਸੇ ਨੂੰ ਨਵੀਂ ਜ਼ਿੰਦਗੀ ਦੇ ਸਕਦੀ ਹੈ ਅਤੇ ਵਿਦਿਆਰਥੀਆਂ ਨੂੰ ਇਸ ਪਵਿੱਤਰ ਕਾਰਜ ਦਾ ਹਿੱਸਾ ਬਣਨ ਤੇ ਮਾਣ ਮਹਿਸੂਸ ਕਰਨਾ ਚਾਹੀਦਾ ਹੈ। ਪ੍ਰੋਫੈਸਰ ਨਿਧੀ ਸੱਗੜ, vice principal college of nursing ਨੇ ਕਿਹਾ ਕਿ ਸਾਡੇ ਵਿਦਿਆਰਥੀਆਂ ਨੇ ਬੇਮਿਸਾਲ ਉਤਸ਼ਾਹ ਦਰਸਾਇਆ ਹੈ। ਉਹਨਾਂ ਦੀ ਦਇਆ ਅਤੇ ਸੇਵਾ ਭਾਵਨਾ ਉਹਨਾਂ ਦੇ ਪੇਸ਼ਾਵਰ ਜੀਵਨ ਵਿੱਚ ਸਦਾ ਉਹਨਾਂ ਦਾ ਮਾਰਗਦਰਸ਼ਨ ਕਰੇਗੀ।